ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਨਿਊ ਹੋ, ਪਲੀਜ਼ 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 ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਨਾ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨਸ ਮੇਰੇ ਸਾਰੇ ਭੈਣ ਭਰਾਵਾਂ ਦੇ ਕੋਲ ਪਹੁੰਚ ਜਾਣ ਜੀ। ਸੋ ਜੇ ਤੁਸੀਂ ਫਸਟ ਟਾਈਮ ਵਿਜ਼ਿਟ ਕੀਤਾ ਤੇ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਆਪਾਂ ਆਪਣੇ ਚੈਨਲ ਤੇ motivationalvideo, ਸੱਚੀਆਂ ਹੱਡ ਬੀਤੀਆਂ ਤੇ ਬਾਣੀ ਨਾਲ ਰਿਲੇਟਡ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਜੇ ਤੁਸੀਂ ਇੰਟਰਸਟਿਡ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਣਾ ਜੀ। ਸੋ ਜਿਵੇਂ ਕਿ ਤੁਸੀਂ ਥੰਬਨੇਲ ਦੇ ਵਿੱਚ ਦੇਖਿਆ ਕਿ ਅੱਜ ਦੀ ਜਿਹੜੀ ਵੀਡੀਓ ਦਾ ਟੌਪਿਕ ਕੀ ਆ, ਸੋ ਆਪਾਂ ਇਸ ਕਰਕੇ ਵੀਡੀਓ ਨੂੰ ਕਰਦੇ ਹਾਂ ਜੀ ਸਟਾਰਟ। ਕਿ ਜਿਵੇਂ ਤੁਸੀਂ ਜੀ ਇਸ ਦੁਨੀਆ ਵਿੱਚ ਹਰੇਕ ਨੂੰ ਲੱਗਦਾ ਹੈ ਕਿ ਮੇਰੀ ਜ਼ਿੰਦਗੀ ਦੇ ਵਿੱਚ ਜੋ ਦੁੱਖ ਨੇ ਉਹ ਕਿਸੇ ਹੋਰ ਦੀ ਜ਼ਿੰਦਗੀ 'ਚ ਨਹੀਂ ਹੋਣੇ। ਅੱਜ ਦੀ ਕਹਾਣੀ ਇਹ ਤੁਹਾਨੂੰ ਦੱਸੇਗੀ ਕਿ ਅਸਲ ਵਿੱਚ ਇਸ ਦੁਨੀਆ ਦਾ ਸਭ ਤੋਂ ਸੁਖੀ ਇਨਸਾਨ ਕਿਹੜਾ ਹੈ। ਤੇ ਕਿਸੇ ਨੇ ਬੜੀ ਸੋਹਣੀ ਗੱਲ ਕਹੀ ਹੈ ਕਿ ਜਿਸ ਦੇ ਜੀਵਨ ਵਿੱਚ ਸੰਤੋਖ ਨਾ ਹੋਵੇ, ਉਹ ਕਦੇ ਵੀ ਖੁਸ਼ ਨਹੀਂ ਰਹਿ ਸਕਦਾ। ਉਸ ਨੂੰ ਬੇਚੈਨੀ ਰਹਿੰਦੀ ਹੈ ਜੀ, ਤੇ ਉਸ ਨੂੰ ਕਿੰਨਾ ਵੀ ਦੇ ਦਿਓ, ਉਸ ਦਾ ਮਨ ਖੁਸ਼ ਨਹੀਂ ਹੋ ਸਕਦਾ। ਅੱਜ ਦੀ ਕਹਾਣੀ ਬਹੁਤ ਮਹੱਤਵਪੂਰਨ ਅਤੇ ਗਿਆਨਮਈ ਹੋਣ ਵਾਲੀ ਹੈ। ਕਿਰਪਾ ਕਰਕੇ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਤੇ ਜੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹਜੇ ਤੱਕ, ਪਲੀਜ਼ ਕਰ ਲਓ। ਤੇ ਚਲੋ ਹੁਣ ਬਿਨਾਂ ਸਮਾਂ ਗਵਾਏ ਕਹਾਣੀ ਸ਼ੁਰੂ ਕਰਦੇ ਹਾਂ ਜੀ। ਪੁਰਾਣੇ ਵੇਲਿਆਂ ਦੀ ਗੱਲ ਹੈ ਜੀ, ਇੱਕ ਲੜਕੀ ਹੁੰਦੀ ਆ ਜੀ ਬਹੁਤ ਗਰੀਬ, ਉਸਦੇ ਮਾਂ-ਬਾਪ ਦੀ ਡੈਥ ਹੋ ਚੁੱਕੀ ਹੁੰਦੀ ਆ ਤੇ ਇੱਕ ਪਿੰਡ ਦੇ ਵਿੱਚ ਇੱਕ ਝੌਂਪੜੀ ਦੇ ਵਿੱਚ ਰਹਿੰਦੀ ਆ ਜੀ ਇਕੱਲੀ। ਤੇ ਦੋ ਵੇਲਿਆਂ ਦੀ ਰੋਟੀ ਦਾ ਜੁਗਾੜ ਵੀ ਜੀ ਉਹ ਇਕੱਲੀ ਏਦਾਂ ਕਿਸਾਨ ਦੇ ਖੇਤ ਦੇ ਵਿੱਚ ਕੰਮ ਕਰਦੀ ਆ ਤੇ ਦੋ ਵੇਲੇ ਦੀ ਰੋਟੀ ਆਪਣੇ ਲਈ ਉਹ ਜੀ ਕਮਾਉਂਦੀ ਆ। ਮਸੀਂ ਔਖੀ ਸੌਖੀ ਹੋ ਕੇ ਦੋ ਵੇਲੇ ਦੀ ਰੋਟੀ ਜੁੜਦੀ ਆ ਜੀ ਉਹਨੂੰ। ਤੇ ਸ਼ਕਲੋਂ ਵੀ ਬਾਹਲੀ ਸੋਹਣੀ ਨਹੀਂ ਹੁੰਦੀ ਜੀ ਉਹ, ਹਰ ਵੇਲੇ ਦੁਖੀ ਰਹਿੰਦੀ ਆ। ਉਹਨੂੰ ਇਹ ਦੁੱਖ ਲੱਗਿਆ ਰਹਿੰਦਾ ਕਿ ਮੈਂ ਦੁਨੀਆ ਦੀ ਸਭ ਤੋਂ ਗਰੀਬ ਆ ਲੜਕੀ ਤੇ ਮੈਂ ਸੋਹਣੀ ਵੀ ਨਹੀਂ ਆ ਤੇ ਸਾਰੇ ਦੁੱਖ ਪਰਮਾਤਮਾ ਨੇ ਮੇਰੀ ਹੀ ਝੋਲੀ ਪਾ ਤੇ। ਹਰ ਵੇਲੇ ਮਾਯੂਸ ਰਹਿੰਦੀ ਆ, ਹਰ ਵੇਲੇ ਦੁਖੀ ਰਹਿੰਦੀ ਆ। ਜਦੋਂ ਦੂਸਰਿਆਂ ਨੂੰ ਦੇਖਦੀ ਆ ਤੇ ਉਸ ਨੂੰ ਐਵੇਂ ਹੀ ਲੱਗਦਾ ਹੈ ਕਿ ਦੂਸਰੇ ਬਹੁਤ ਸੁਖੀ ਨੇ, ਦੂਸਰਿਆਂ ਦੀ ਲਾਈਫ ਦੇ ਵਿੱਚ ਬਹੁਤ ਸੁੱਖ ਨੇ, ਕਿ ਪਰਮਾਤਮਾ ਨੇ ਬਸ ਜਿਹੜੇ ਦੁੱਖ ਨੇ ਮੇਰੀ ਜ਼ਿੰਦਗੀ 'ਚ ਭੇਜ ਦਿੱਤੇ ਨੇ, ਕਿ ਦੁਨੀਆ ਦੇ ਵਿੱਚ ਹੋਰ ਕੋਈ ਦੁਖੀ ਹੈ ਹੀ ਨਹੀਂ। ਹਰ ਇੱਕ ਨੂੰ ਜਦੋਂ ਹੱਸਦਾ ਖੇਡਦਾ ਦੇਖਦੀ ਆ ਤੇ ਉਸ ਨੂੰ ਲੱਗਦਾ ਹੈ ਕਿ ਬਸ ਇਹ ਖੁਸ਼ ਵਾ ਤੇ ਮੈਂ ਹੀ ਬਹੁਤ ਦੁਖੀ ਆ। ਸੋ ਇਦਾਂ ਹੀ ਜੀ ਇੱਕ ਦਿਨ ਉਹ ਇੱਕ ਦਰਖਤ ਦੇ ਹੇਠਾਂ ਬੈਠੀ ਹੁੰਦੀ ਆ ਜੀ। ਸੋ ਬਹੁਤ ਹੀ ਮਾਯੂਸ ਹੋ ਕੇ ਬੈਠੀ ਹੁੰਦੀ ਆ ਤੇ ਉਹ ਰਾਹ ਦੇ ਵਿੱਚ ਇੱਕ ਮਹਾਤਮਾ ਜੀ ਗੁਜ਼ਰਦੇ ਨੇ ਤੇ ਮਹਾਤਮਾ ਜੀ ਜਦੋਂ ਉਸ ਲੜਕੀ ਨੂੰ ਦੇਖਦੇ ਨੇ ਤੇ ਉਹਨੂੰ ਪੁੱਛਦੇ ਨੇ ਕਿ ਬੇਟਾ, ਤੂੰ ਇੰਨੀ ਮਾਯੂਸ ਹੋ ਕੇ ਕਿਉਂ ਬੈਠੀ ਆ ਉਰੇ? ਤੇ ਉਸ ਦਾ ਮਾਯੂਸ ਹੋਣ ਦਾ ਕਾਰਨ ਪੁੱਛਦੇ ਨੇ ਮਹਾਤਮਾ ਜੀ। ਤੇ ਉਹ ਰੋਂਦੀ ਰੋਂਦੀ ਮਹਾਤਮਾ ਜੀ ਨੂੰ ਦੱਸਦੀ ਆ ਕਿ ਮੈਂ ਬਹੁਤ ਦੁਖੀ ਆ, ਮੇਰੇ ਜੀਵਨ 'ਚ ਕੋਈ ਵੀ ਸੁੱਖ ਨਹੀਂ ਆ, ਕਿ ਮੈਂ ਇੰਨੀ ਗਰੀਬ ਆ ਤੇ ਨਾ ਹੀ ਮੈਨੂੰ ਪਰਮਾਤਮਾ ਨੇ ਸੋਹਣੀ ਬਣਾਇਆ ਹੈ, ਮੇਰਾ ਰੰਗ ਵੀ ਕਾਲਾ ਹੈ ਤੇ ਸਾਰੇ ਮੇਰਾ ਮਜ਼ਾਕ ਉਡਾਉਂਦੇ ਨੇ।
ਮੈਨੂੰ ਬਹੁਤ ਹੀ ਬੁਰਾ ਲੱਗਦਾ ਹੈ ਤੇ ਮੈਂ ਹਮੇਸ਼ਾ ਪਰਮਾਤਮਾ ਨੂੰ ਇਹੀ ਕੋਸਦੀ ਰਹਿੰਦੀ ਹਾਂ ਕਿ ਤੂੰ ਸਾਰੇ ਦੁੱਖ ਮੇਰੀ ਹੀ ਝੋਲੀ 'ਚ ਕਿਉਂ ਪਾਏ ਨੇ, ਕਿ ਦੁਨੀਆ 'ਚ ਸਾਰੇ ਲੋਕ ਇੰਨੇ ਖੁਸ਼ ਨੇ, ਮੈਂ ਹੀ ਕਿਉਂ ਇੰਨੀ ਦੁਖੀ ਹਾਂ। ਸੋ ਮਹਾਤਮਾ ਉਹਦੀ ਇਸ ਗੱਲ ਨੂੰ ਸੁਣ ਕੇ ਕਹਿੰਦੇ ਨੇ ਕਿ ਚਲੋ ਹੁਣ ਉਹ ਮਨ 'ਚ ਸੋਚਦੇ ਨੇ ਕਿ ਮੈਂ ਹੁਣ ਇੱਦਾਂ ਤਾਂ ਇਹਨੂੰ ਕਿਵੇਂ ਸਮਝਾਵਾਂ, ਹਨਾ। ਸੋ ਮਹਾਤਮਾ ਜੀ ਉਹਨੂੰ ਕਹਿੰਦੇ ਨੇ ਕਿ ਚੱਲ ਤੂੰ ਇੱਦਾਂ ਕਰ ਕਿ ਮੈਂ ਇੱਥੇ ਤੇਰੀ ਵੇਟ ਕਰੂੰਗਾ ਕਿ ਤੂੰ ਪਿੰਡ ਦੇ ਵਿੱਚ ਫਿਰ ਕੇ ਆ, ਕਿ ਤੈਨੂੰ ਜੋ ਬੰਦਾ ਸਭ ਤੋਂ ਸੁਖੀ ਲੱਗੂਗਾ ਤੂੰ ਉਹਨੂੰ ਮੇਰੇ ਕੋਲ ਲੈ ਕੇ ਆ, ਤੇ ਜੇ ਤੂੰ ਉਹ ਸੁਖੀ ਬੰਦੇ ਨੂੰ ਮੇਰੇ ਕੋਲ ਲੈ ਕੇ ਆਈ ਤੇ ਮੈਂ ਤੈਨੂੰ ਅਮੀਰ ਵੀ ਬਣਾ ਦੇਵਾਂਗਾ ਤੇ ਤੈਨੂੰ ਮੈਂ ਸੋਹਣੀ ਵੀ ਬਣਾ ਦੇਵਾਂਗਾ, ਕਿ ਮੇਰੇ ਕੋਲ ਇੱਦਾਂ ਦੀ ਇੱਕ ਜੁਗਤੀ ਹੈ ਕਿ ਜਿਸ ਦੇ ਨਾਲ ਤੂੰ ਸਭ ਤੋਂ ਦੁਨੀਆ ਦੀ ਖੁਸ਼ ਰਹਿਣ ਵਾਲੀ ਕੁੜੀ ਬਣ ਜਾਊਂਗੀ, ਤੂੰ ਅਮੀਰ ਵੀ ਹੋ ਜਾਊਂਗੀ, ਤੂੰ ਤੇ ਸੋਹਣੀ ਵੀ ਹੋ ਜਾਏਂਗੀ। ਤੇ ਇਹ ਸੁਣ ਕੇ ਜੀ ਉਹ ਜਿਹੜੀ ਲੜਕੀ ਹੁੰਦੀ ਆ ਉਹ ਬਹੁਤ ਖੁਸ਼ ਹੁੰਦੀ ਆ ਤੇ ਉਸਨੂੰ ਇੱਕ ਜਿਵੇਂ ਹੋਪ ਜਾਗ ਜਾਂਦੀ ਆ ਤੇ ਉਹ ਜੀ ਮਹਾਤਮਾ ਜੀ ਨੂੰ ਕਹਿੰਦੀ ਆ ਕਿ ਹਾਂਜੀ, ਮੈਂ ਤੁਹਾਨੂੰ ਜ਼ਰੂਰ ਉਸ ਇਨਸਾਨ ਨਾਲ ਮਿਲਵਾਉਂਗੀ, ਕਿਉਂਕਿ ਮੈਂ ਜਿਸ ਕਿਸਾਨ ਦੇ ਖੇਤ ਦੇ ਵਿੱਚ ਕੰਮ ਕਰਦੀ ਆ ਉਹ ਬਹੁਤ ਖੁਸ਼ ਰਹਿੰਦਾ ਆ ਜੀ, ਉਹ ਸੁਖੀ ਆ, ਕਿਉਂਕਿ ਉਹਦੇ ਕੋਲ ਜ਼ਮੀਨ ਵੀ ਆ, ਉਹਦੇ ਕੋਲ ਘਰ-ਬਾਰ ਵੀ ਆ ਤੇ ਮੈਂ ਖੁਦ ਉਹਦੇ ਅੰਡਰ ਕੰਮ ਕਰਦੀ ਆ, ਉਹ ਮੈਨੂੰ ਪੈਸੇ ਦਿੰਦਾ ਆ ਮੇਰੇ ਕੰਮ ਕਰਨ ਦੇ, ਉਹ ਮੈਨੂੰ ਜਿਹੜਾ ਆਰਡਰ ਦਿੰਦਾ ਤੇ ਉਹਦੇ ਖੇਤਾਂ ਦੇ ਵਿੱਚ ਜੋ ਹੋਰ ਵੀ ਕੰਮ ਕਰਦੇ ਨੇ ਉਹਨਾਂ ਨੂੰ ਆਰਡਰ ਦਿੰਦਾ ਆ ਇੱਕ ਤਰ੍ਹਾਂ ਦਾ, ਤੇ ਸਾਰੇ ਉਹਦੇ ਅੰਡਰ ਨੇ ਤੇ ਉਹ ਸਾਡੇ ਸਾਰਿਆਂ ਤੋਂ ਸੁਖੀ ਆ। ਅਸੀਂ ਉਹਦੇ ਅੰਡਰ ਕੰਮ ਕਰਦੇ ਆ ਤੇ ਉਹੀ ਸਾਡਾ ਪਾਲਣ ਪੋਸ਼ਣ ਕਰਨ ਵਾਲਾ, ਉਹ ਸਾਨੂੰ ਪੈਸੇ ਦਿੰਦਾ ਸਾਡੇ ਕੰਮ ਕਰਨ ਦੇ, ਫਿਰ ਅਸੀਂ ਅਨਾਜ ਲੈ ਕੇ ਆਉਂਦੇ ਹਾਂ ਤੇ ਅਸੀਂ ਫਿਰ ਆਪਣਾ ਪੇਟ ਭਰਦੇ ਹਾਂ, ਕਿ ਉਹੀ ਸੁਖੀ ਆ, ਕਿ ਮੈਂ ਤੁਹਾਨੂੰ ਉਸ ਦੇ ਨਾਲ ਜ਼ਰੂਰ ਮਿਲਵਾਉਂਗੀ, ਮੈਂ ਉਸ ਨੂੰ ਲੈ ਕੇ ਆਉਂਦੀ ਹਾਂ। ਤੇ ਫਿਰ ਜੀ ਉਹ ਜਿਹੜੀ ਲੜਕੀ ਹੁੰਦੀ ਆ ਉਹ ਕਿਸਾਨ ਕੋਲ ਜਾਂਦੀ ਆ ਤੇ ਸਾਰੀ ਗੱਲਬਾਤ ਦੱਸਦੀ ਆ ਕਿ ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਇੱਦਾਂ ਮਹਾਤਮਾ ਨਾਲ ਮਿਲਾਉਣਾ ਚਾਹੁੰਦੀ ਆ, ਕਿਉਂਕਿ ਮਹਾਤਮਾ ਜੀ ਨੇ ਕਿਹਾ ਹੈ ਕਿ ਜੇ ਤੂੰ ਮੈਨੂੰ ਉਸ ਸੁਖੀ ਇਨਸਾਨ ਦੇ ਨਾਲ ਮਿਲਵਾ ਦੇਵੇਂਗੀ ਕਿ ਮੈਂ ਤੈਨੂੰ ਅਮੀਰ ਵੀ ਬਣਾ ਦੇਵਾਂਗਾ, ਤੈਨੂੰ ਖੁਸ਼ ਵੀ ਕਰ ਦਿਆਂਗਾ ਤੇ ਤੈਨੂੰ ਸੋਹਣੀ ਵੀ ਬਣਾ ਦਿਆਂਗਾ, ਕਿ ਕਿਰਪਾ ਕਰਕੇ ਮੇਰੇ ਨਾਲ ਚੱਲੋ, ਤੁਸੀਂ ਦੁਨੀਆ ਦੇ ਸੁਖੀ ਇਨਸਾਨ ਹੋ। ਤੇ ਫਿਰ ਕਿਸਾਨ ਨੇ ਕਿਹਾ, ਮੈਂ ਤੈਨੂੰ ਕਿੱਥੋਂ ਸੁਖੀ ਲੱਗਦਾ ਆ? ਕਿਸਾਨ ਨੇ ਕਿਹਾ, ਮੇਰੀ ਫਸਲ ਚੰਗੀ ਨਹੀਂ ਹੋ ਰਹੀ, ਇਸ ਕਰਕੇ ਮੈਨੂੰ ਚੰਗੇ ਭਾਅ ਨਹੀਂ ਮਿਲ ਰਹੇ, ਰਾਜੇ ਨੂੰ ਵਸੂਲੀ ਵੀ ਦੇਣੀ ਪੈਂਦੀ ਆ, ਮੇਰੇ ਕੋਲ ਹੁਣ ਇੰਨੇ ਪੈਸੇ ਵੀ ਨਹੀਂ ਹਨ ਕਿ ਮੈਂ ਚੰਗੇ ਕਿਸਮ ਦਾ ਬੀਜ ਖਰੀਦ ਸਕਾਂ। ਇਸ ਵਾਰ ਮੀਂਹ ਵੀ ਬਹੁਤ ਯਾਨੀ ਪਿਆ ਹੀ ਨਹੀਂ, ਕਹਿੰਦਾ ਯਾਨੀ ਮੇਰੀ ਫਸਲ ਹੀ ਖਰਾਬ ਹੋ ਗਈ, ਬਰਬਾਦ ਹੋ ਗਈ ਆ। ਹੁਣ ਮੇਰੇ ਹਾਲਤ ਵੀ ਕਹਿੰਦਾ ਬਹੁਤ ਖਰਾਬ ਹੋ ਗਈ ਆ ਤੇ ਇਵੇਂ ਇਦਾਂ ਦੇ ਹਾਲਾਤ 'ਚ ਮੈਂ ਕਿਵੇਂ ਸੁਖੀ ਹੋ ਸਕਦਾ? ਜਾਂ ਤੂੰ ਕਿਸੇ ਹੋਰ ਨੂੰ ਲੱਭ ਜੋ ਅਸਲ ਵਿੱਚ ਸੁਖੀ ਹੋਵੇ। ਤਾਂ ਫਿਰ ਲੜਕੀ ਮਾਯੂਸ ਹੋ ਜਾਂਦੀ ਆ ਕਿਸਾਨ ਦੀ ਗੱਲ ਸੁਣ ਕੇ ਤੇ ਉਹ ਕਹਿੰਦੀ, ਮੈਂ ਤਾਂ ਤੁਹਾਨੂੰ ਬਹੁਤ ਸੁਖੀ ਸਮਝਦੀ ਸੀ, ਤੁਹਾਡੇ ਕੋਲ ਤਾਂ ਬਹੁਤ ਪੈਸਾ ਆ, ਤੁਹਾਡੇ ਕੋਲ ਜ਼ਮੀਨ ਵੀ ਆ, ਤੁਹਾਡੇ ਕੋਲ ਪਰਿਵਾਰ ਵੀ ਆ ਤੁਹਾਡਾ, ਤੁਸੀਂ ਫਿਰ ਵੀ ਕਹਿੰਦੇ ਹੋ ਕਿ ਮੈਂ ਸੁਖੀ ਨਹੀਂ ਹੈਗਾ। ਤੇ ਫਿਰ ਉਹ ਪੁੱਛਦੀ ਆ, ਤੁਹਾਡੀਆਂ ਨਜ਼ਰਾਂ 'ਚ ਫਿਰ ਸੁਖੀ ਇਨਸਾਨ ਕਿਹੜਾ ਹੋਵੇਗਾ? ਤੇ ਫਿਰ ਕਿਸਾਨ ਉਸ ਨੂੰ ਕਹਿੰਦਾ ਕਿ ਤੂੰ ਵਪਾਰੀ ਕੋਲ ਜਾ, ਕਿ ਤੂੰ ਵਪਾਰੀ ਕੋਲ ਜਾ, ਉਹ ਬਹੁਤ ਸੁਖੀ ਹੈ, ਕਿ ਉਹਨਾਂ ਨੂੰ ਫਸਲ ਵੀ ਉਗਾਉਣ ਦੀ ਚਿੰਤਾ ਨਹੀਂ ਹੁੰਦੀ ਤੇ ਉਹਨਾਂ ਨੇ ਬਸ ਫਸਲ ਖਰੀਦਣੀ ਹੁੰਦੀ ਆ। ਉਹ ਕਿਸੇ ਵੀ ਜਗ੍ਹਾ ਤੋਂ ਫਸਲ ਖਰੀਦ ਸਕਦੇ ਹਨ। ਉਹ ਹੋਰ ਚੀਜ਼ਾਂ ਵੀ ਵਪਾਰ ਵੀ ਕਰ ਸਕਦੇ ਹਨ ਹੋਰ ਚੀਜ਼ਾਂ ਦਾ, ਜਿਨ੍ਹਾਂ ਦਾ ਮੌਸਮ ਨਾਲ ਕੁਝ ਲੈਣਾ ਦੇਣਾ ਨਹੀਂ। ਉਹ ਸਾਡੇ ਨਾਲੋਂ ਵੱਧ ਪੈਸਾ ਵੀ ਕਮਾਉਂਦੇ ਨੇ, ਲੋਕ ਉਹਨਾਂ ਦਾ ਸਤਿਕਾਰ ਕਰਦੇ ਹਨ, ਕਿ ਤੂੰ ਵਪਾਰੀ ਕੋਲ ਚਲੀ ਜਾ। ਤੇ ਲੜਕੀ ਜੀ ਫਿਰ ਏਦਾਂ ਹੀ ਕਰਦੀ ਆ, ਉਹ ਵਪਾਰੀ ਕੋਲ ਜਾਂਦੀ ਆ ਤੇ ਜਦੋਂ ਉਹ ਵਪਾਰੀ ਕੋਲ ਜਾਂਦੀ ਆ ਤੇ ਵਪਾਰੀ ਕੋਲ ਜਾ ਕੇ ਉਹ ਸਾਰੀ ਗੱਲਬਾਤ ਦੱਸਦੀ ਆ ਕਿ ਤੁਸੀਂ ਦੁਨੀਆ ਦੇ ਸੁਖੀ ਇਨਸਾਨ ਹੋ, ਕਿ ਮੈਂ ਕਿਸਾਨ ਕੋਲ ਗਈ ਸੀ, ਉਹਨੇ ਮੈਨੂੰ ਤੁਹਾਡੇ ਕੋਲ ਭੇਜਿਆ ਕਿ ਤੁਸੀਂ ਮਹਾਤਮਾ ਕੋਲ ਜਾਓ, ਮੇਰੇ ਨਾਲ ਚੱਲੋ। ਤੇ ਯਾਨੀ ਉਹ ਸਾਰੀ ਗੱਲਬਾਤ ਉਹਨੂੰ ਦੱਸਦੀ ਆ ਕਿ ਮਹਾਤਮਾ ਕੋਲ ਚੱਲੋ ਮੇਰੇ ਨਾਲ, ਮੈਂ ਤੁਹਾਨੂੰ ਮਿਲਵਾਉਣਾ ਚਾਹੁੰਦੀ ਆ। ਤੇ ਫਿਰ ਵਪਾਰੀ ਨੇ ਕਿਹਾ ਕਿ ਮੈਂ ਕਿੱਥੋਂ ਤੈਨੂੰ ਸੁਖੀ ਲੱਗਦਾ, ਕਿ ਸਾਡੇ ਜੀਵਨ 'ਚ ਕਿੱਥੇ ਸੁੱਖ ਨੇ, ਹਰ ਪਾਸੇ ਦੁੱਖ ਨੇ, ਚੋਰ ਡਾਕੂ ਸਭ ਤੋਂ ਸਾਵਧਾਨ ਰਹਿਣਾ ਪੈਂਦਾ ਹੈ, ਵਪਾਰ ਵਿੱਚ ਕਾਫੀ ਨੁਕਸਾਨ ਚੱਲ ਰਿਹਾ ਹੈ, ਉੱਪਰੋਂ ਰਾਜਾ ਸਾਡੇ ਤੋਂ ਵਾਧੂ ਕਰਜ਼ਾ ਵਸੂਲ ਕਰਦਾ ਹੈ, ਜਿਸ ਕਰਕੇ ਵਪਾਰ ਵਿੱਚ ਕਾਫੀ ਮੁਸ਼ਕਲਾਂ ਦਾ ਸਾਨੂੰ ਸਾਹਮਣਾ ਕਰਨਾ ਪੈ ਰਿਹਾ ਹੈ, ਸਾਨੂੰ ਸੁਰੱਖਿਆ ਵੀ ਪੂਰੀ ਨਹੀਂ ਮਿਲਦੀ, ਜ਼ਿੰਦਗੀ ਵਿੱਚ ਹਰ ਵਕਤ ਇੱਕ ਡਰ ਬਣਿਆ ਰਹਿੰਦਾ ਹੈ। ਮੈਨੂੰ ਲੱਗਦਾ ਹੈ ਕਿ ਮੇਰੇ ਤੋਂ ਵੱਧ ਦੁਖੀ ਕੋਈ ਨਹੀਂ। ਇਹ ਸੁਣ ਕੇ ਜੀ ਲੜਕੀ ਫਿਰ ਮਾਯੂਸ ਹੋ ਜਾਂਦੀ ਹੈ ਤੇ ਉਹ ਸੋਚਦੀ ਹੈ, ਕਿਸਾਨ ਕਹਿੰਦਾ ਸੀ ਵਪਾਰੀ ਖੁਸ਼ ਹੋਵੇਗਾ, ਹੁਣ ਵਪਾਰੀ ਕਹਿ ਰਿਹਾ ਕਿ ਮੈਂ ਵੀ ਖੁਸ਼ ਨਹੀਂ ਹੈਗਾ, ਕਿ ਹੁਣ ਮੈਨੂੰ ਉਹ ਸੁਖੀ ਇਨਸਾਨ ਕਿੱਥੋਂ ਮਿਲੇਗਾ। ਫਿਰ ਵਪਾਰੀ ਸੋਚ ਕੇ ਬੋਲਿਆ ਕਿ ਤੂੰ ਏਦਾਂ ਕਰ, ਤੂੰ ਰਾਜੇ ਦੇ ਅਧਿਕਾਰੀਆਂ ਕੋਲ ਜਾ, ਉਹ ਸੁਖੀ ਨੇ, ਉਹ ਸਿੱਧਾ ਰਾਜੇ ਨਾਲ ਸੰਬੰਧ ਰੱਖਦੇ ਹਨ, ਉਹਨਾਂ ਕੋਲ ਅਧਿਕਾਰ ਹੁੰਦੇ ਨੇ ਤੇ ਉਹ ਧਨਵਾਨ ਵੀ ਹੁੰਦੇ ਨੇ, ਚੋਰ ਡਾਕੂਆਂ ਦਾ ਵੀ ਉਹਨਾਂ ਨੂੰ ਡਰ ਨਹੀਂ ਹੁੰਦਾ, ਉਹ ਸਾਡੇ ਕੋਲੋਂ ਵੀ ਧਨ ਵਸੂਲਦੇ ਨੇ, ਸਾਰੇ ਲੋਕ ਉਹਨਾਂ ਦਾ ਸਤਿਕਾਰ ਕਰਦੇ ਹਨ। ਮੈਨੂੰ ਤਾਂ ਲੱਗਦਾ ਉਹਨਾਂ ਦੇ ਜੀਵਨ ਵਿੱਚ ਕੋਈ ਦੁੱਖ ਨਹੀਂ ਹੋਵੇਗਾ, ਉਹੀ ਸਭ ਤੋਂ ਸੁਖੀ ਹਨ। ਕਾਸ਼ ਮੈਂ ਵੀ ਰਾਜੇ ਦਾ ਅਧਿਕਾਰੀ ਹੁੰਦਾ, ਮੈਂ ਵੀ ਆਪਣੀ ਜ਼ਿੰਦਗੀ ਸੁੱਖਾਂ ਨਾਲ ਬਿਤਾ ਰਿਹਾ ਹੁੰਦਾ। ਫਿਰ ਕੁੜੀ ਬੋਲੀ ਕਿ ਤੁਸੀਂ ਕਿਸੇ ਅਧਿਕਾਰੀ ਨੂੰ ਜਾਣਦੇ ਹੋ? ਤੇ ਫਿਰ ਜੀ ਉਹ ਜਿਹੜਾ ਵਪਾਰੀ ਹੁੰਦਾ ਆ, ਉਹ ਕਹਿੰਦਾ ਕਿ ਹਾਂ, ਮੈਂ ਇੱਕ ਅਧਿਕਾਰੀ ਨੂੰ ਜਾਣਦਾ ਹਾਂ। ਤੇ ਜੀ ਉਹ ਫਿਰ ਉਸ ਦੀ ਮਿੰਨਤਾਂ ਕਰਦੀ ਆ ਕਿ ਤੁਸੀਂ ਕਿਰਪਾ ਕਰਕੇ ਮੈਨੂੰ ਉਸ ਅਧਿਕਾਰੀ ਦੇ ਨਾਲ ਮਿਲਵਾ ਦਿਓ ਤਾਂ ਕਿ ਮੈਂ ਉਸ ਨੂੰ ਮਹਾਤਮਾ ਜੀ ਕੋਲ ਲੈ ਜਾਵਾਂ। ਸੋ ਜੀ ਜਿਹੜਾ ਵਪਾਰੀ ਹੁੰਦਾ ਆ, ਉਹ ਉਸ ਲੜਕੀ ਨੂੰ ਅਧਿਕਾਰੀ ਦੇ ਕੋਲ ਲੈ ਕੇ ਜਾਂਦਾ ਆ। ਤੇ ਜਦੋਂ ਉਹ ਲੜਕੀ ਅਧਿਕਾਰੀ ਨੂੰ ਮਿਲਦੀ ਆ ਜੀ, ਤੇ ਅਧਿਕਾਰੀ ਨੂੰ ਕਹਿੰਦੀ ਆ ਕਿ ਇੱਦਾਂ ਇੱਦਾਂ ਕਰਕੇ ਮੈਨੂੰ ਮਹਾਤਮਾ ਜੀ ਮਿਲੇ, ਸਾਰੀ ਗੱਲਬਾਤ ਦੱਸਦੀ ਆ ਜੀ ਕਿ ਤੁਸੀਂ ਮੇਰੇ ਨਾਲ ਮਹਾਤਮਾ ਜੀ ਕੋਲ ਚੱਲੋ, ਕਿ ਜੇ ਤੁਸੀਂ ਮੇਰੇ ਨਾਲ ਜਾਓਗੇ, ਤੁਸੀਂ ਸੁਖੀ ਇਨਸਾਨ ਹੋ, ਮੈਂ ਤੁਹਾਨੂੰ ਉਹਨਾਂ ਨਾਲ ਮਿਲਵਾਉਂਗੀ, ਤੇ ਇਸ ਕਰਕੇ ਜਿਹੜੇ ਮਹਾਤਮਾ ਜੀ ਨੇ ਉਹ ਮੈਨੂੰ ਸੋਹਣੀ ਬਣਾ ਦੇਣਗੇ ਤੇ ਮੈਨੂੰ ਵੀ ਅਮੀਰ ਬਣਾ ਦੇਣਗੇ ਤੇ ਮੈਂ ਵੀ ਦੁਨੀਆ ਦੀ ਜਿਹੜੀ ਖੁਸ਼ ਇੱਕ ਨਸੀਬ ਲੜਕੀ ਆ, ਉਹ ਬਣ ਸਕਦੀ ਹਾਂ। ਤੇ ਅਧਿਕਾਰੀ ਬੋਲਿਆ, ਤੈਨੂੰ ਕਿਸ ਨੇ ਆਖਿਆ ਕਿ ਮੈਂ ਸੁਖੀ ਹਾਂ? ਮੇਰੇ ਵਰਗਾ ਦੁਖੀ ਇਨਸਾਨ ਤਾਂ ਇਸ ਦੁਨੀਆ ਵਿੱਚ ਕਿਤੇ ਨਹੀਂ ਹੋਵੇਗਾ। ਤੈਨੂੰ ਕੁਝ ਨਹੀਂ ਪਤਾ ਸਾਡੇ ਤੇ ਕਿੰਨਾ ਦਬਾਅ ਹੁੰਦਾ ਹੈ, ਕਿੰਨੀਆਂ ਜ਼ਿੰਮੇਵਾਰੀਆਂ ਹੁੰਦੀਆਂ ਹਨ। ਰਾਜੇ ਦੇ ਹਰ ਇੱਕ ਹੁਕਮ ਨੂੰ ਪੂਰਾ ਕਰਨਾ ਪੈਂਦਾ ਹੈ ਤੇ ਹੁਕਮ ਵੀ ਇੰਨੇ ਆਸਾਨੀ ਨਾਲ ਪੂਰੇ ਨਹੀਂ ਹੁੰਦੇ। ਉਹਨਾਂ ਨੂੰ ਪੂਰਾ ਕਰਨ ਲਈ ਸਾਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਰਾਜਾ ਕਦੇ ਕੋਈ ਵੀ ਹੁਕਮ ਜਾਰੀ ਕਰ ਦਿੰਦਾ ਹੈ ਤੇ ਸਾਨੂੰ ਉਹਨਾਂ ਨੂੰ ਲਾਗੂ ਵੀ ਕਰਨਾ ਪੈਂਦਾ ਹੈ। ਜਨਤਾ ਦਾ ਗੁੱਸਾ ਵੀ ਸਹਿਣਾ ਪੈਂਦਾ ਹੈ ਤੇ ਜਿੰਨੇ ਵੀ ਬੁਰੇ ਨਤੀਜੇ ਹਨ, ਉਹ ਸਾਨੂੰ ਹੀ ਝੱਲਣੇ ਪੈਂਦੇ ਹਨ। ਤੇ ਤੈਨੂੰ ਲੱਗਦਾ ਮੈਂ ਸੁਖੀ ਹਾਂ? ਜੇ ਉਹ ਮਹਾਤਮਾ ਤੈਨੂੰ ਸੁਖੀ ਕਰ ਦੇਵੇ, ਮੈਨੂੰ ਵੀ ਮਿਲਵਾ ਦੇਵੀਂ, ਮੈਂ ਵੀ ਸੁਖੀ ਹੋਣਾ ਚਾਹੁੰਨਾ। ਤੇ ਫਿਰ ਜੀ ਉਹ ਲੜਕੀ ਮਾਯੂਸ ਹੋ ਜਾਂਦੀ ਆ। ਉਹ ਫਿਰ ਅਧਿਕਾਰੀ ਨੂੰ ਪੁੱਛਦੀ ਆ ਕਿ ਤੁਸੀਂ ਹੁਣ ਮੈਨੂੰ ਦੱਸੋ, ਫਿਰ ਜੇ ਤੁਸੀਂ ਸੁਖੀ ਨਹੀਂ ਹੈਗੇ, ਫਿਰ ਕੌਣ ਸੁਖੀ ਹੋਵੇਗਾ? ਮੈਂ ਕਿਸ ਨੂੰ ਮਹਾਤਮਾ ਕੋਲ ਲੈ ਕੇ ਜਾਵਾਂ? ਤੇ ਫਿਰ ਜੀ ਜਿਹੜਾ ਅਧਿਕਾਰੀ ਹੁੰਦਾ ਆ, ਉਹ ਕਹਿੰਦਾ ਆ ਕਿ ਇੱਥੇ ਦਾ ਜਿਹੜਾ ਰਾਜਾ ਆ, ਉਹ ਸਭ ਤੋਂ ਸੁਖੀ ਇਨਸਾਨ ਹੈ। ਉਹ ਸਾਨੂੰ ਵੀ ਆਰਡਰ ਦਿੰਦਾ ਹੈ, ਉਹ ਸਾਡੇ ਤੇ ਵੀ ਹੁਕਮ ਚਲਾਉਂਦਾ ਹੈ। ਉਸ ਤੋਂ ਉੱਤੇ ਕੋਈ ਨਹੀਂ ਹੈਗਾ, ਉਸ ਤੋਂ ਸੁਖੀ ਕੋਈ ਨਹੀਂ ਹੈਗਾ, ਕਿ ਉਹ ਸਭ ਤੋਂ ਵੱਧ ਅਮੀਰ ਇਨਸਾਨ ਆ ਤੇ ਉਹਦੇ ਕੋਲ ਸਾਰਾ ਕੁਝ ਆ, ਉਹ ਹੀ ਬਹੁਤ ਸੁਖੀ ਆ, ਕਿ ਤੂੰ ਰਾਜੇ ਕੋਲ ਜਾ। ਤੇ ਫਿਰ ਜਿਹੜੀ ਉਹ ਲੜਕੀ ਹੁੰਦੀ ਆ, ਉਹ ਅਧਿਕਾਰੀ ਨੂੰ ਜੀ ਮਿੰਨਤਾਂ ਕਰਦੀ ਆ ਕਿ ਤੁਸੀਂ ਮੈਨੂੰ ਰਾਜੇ ਨੂੰ ਮਿਲਵਾ ਸਕਦੇ ਹੋ, ਕਿ ਮੈਂ ਰਾਜੇ ਨੂੰ ਫਿਰ ਮਹਾਤਮਾ ਕੋਲ ਲੈ ਕੇ ਜਾਊਂਗੀ। ਤੇ ਫਿਰ ਅਧਿਕਾਰੀ ਕਹਿੰਦਾ ਕਿ ਹਾਂ, ਮੈਂ ਅੱਜ ਕਿਸੇ ਜ਼ਰੂਰੀ ਕੰਮ ਕਰਕੇ ਰਾਜੇ ਦੇ ਕੋਲ ਜਾਣਾ ਸੀ, ਕਿ ਤੂੰ ਮੇਰੇ ਨਾਲ ਹੀ ਚੱਲ, ਕਿ ਮੈਂ ਤੈਨੂੰ ਰਾਜੇ ਨਾਲ ਮਿਲਵਾ ਦੇਵਾਂਗਾ। ਸੋ ਜੀ ਫਿਰ ਜਿਹੜੀ ਲੜਕੀ ਹੁੰਦੀ ਆ ਜੀ, ਉਹ ਰਾਜੇ ਦੇ ਕੋਲ ਜਾਂਦੀ ਆ ਉਸ ਅਧਿਕਾਰੀ ਦੇ ਨਾਲ, ਤੇ ਜਾ ਕੇ ਅਧਿਕਾਰੀ ਰਾਜੇ ਨੂੰ ਸਾਰੀ ਗੱਲਬਾਤ ਦੱਸਦਾ ਆ ਕਿ ਲੜਕੀ ਦੀ ਜੋ ਵੀ ਇੱਛਾ ਹੁੰਦੀ ਆ, ਉਹ ਰਾਜੇ ਦੇ ਅੱਗੇ ਰੱਖਦਾ ਆ ਕਿ ਲੜਕੀ ਤੁਹਾਨੂੰ ਮਿਲਣਾ ਚਾਹੁੰਦੀ ਆ। ਸੋ ਜੀ ਫਿਰ ਜਿਹੜੀ ਲੜਕੀ ਹੁੰਦੀ ਆ, ਉਹ ਰਾਜੇ ਕੋਲ ਜਾਂਦੀ ਆ, ਰਾਜੇ ਨੂੰ ਮਿਲਦੀ ਆ, ਰਾਜੇ ਨੂੰ ਨਮਸਕਾਰ ਕਰਦੀ ਆ ਤੇ ਰਾਜਾ ਉਸ ਨੂੰ ਕਹਿੰਦਾ ਕਿ ਹਾਂ ਬੇਟਾ, ਹੁਣ ਤੁਸੀਂ ਮੈਨੂੰ ਆਪਣੀ ਸਾਰੀ ਗੱਲ ਦੱਸੋ, ਬੇਝਿਜਕ ਹੋ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੇ ਫਿਰ ਜੀ ਜਿਹੜੀ ਉਹ ਲੜਕੀ ਹੁੰਦੀ ਆ ਗਰੀਬ, ਤੇ ਉਹ ਸਾਰੀ ਗੱਲਬਾਤ ਉਸ ਨੂੰ ਦੱਸਦੀ ਆ ਰਾਜੇ ਨੂੰ ਕਿ ਇੱਦਾਂ ਇੱਦਾਂ ਕਰਕੇ ਕਿ ਮੈਂ ਮਹਾਤਮਾ ਕੋਲ ਇੱਕ ਸੁਖੀ ਇਨਸਾਨ ਨੂੰ ਲੈ ਕੇ ਜਾਣਾ ਚਾਹੁੰਦੀ ਆ, ਤੇ ਜਿਸ ਕਰਕੇ ਮਹਾਤਮਾ ਜੀ ਜਦੋਂ ਮੈਂ ਸੁਖੀ ਇਨਸਾਨ ਨੂੰ ਮਿਲਵਾਉਂਗੀ, ਉਹ ਮੈਨੂੰ ਖੁਸ਼ੀਆਂ ਦੇਣਗੇ ਤੇ ਉਹ ਮੈਨੂੰ ਸਭ ਤੋਂ ਸੋਹਣੀ ਬਣਾ ਦੇਣਗੇ ਤੇ ਮੈਨੂੰ ਵੀ ਅਮੀਰ ਬਣਾ ਦੇਣਗੇ। ਕਿ ਤੁਸੀਂ, ਅਧਿਕਾਰੀ ਨੇ ਦੱਸਿਆ ਕਿ ਸਭ ਤੋਂ ਸੁਖੀ ਇਨਸਾਨ ਹੋ, ਕਿ ਕਿਰਪਾ ਕਰਕੇ ਤੁਸੀਂ ਮੇਰੇ ਨਾਲ ਮਹਾਤਮਾ ਜੀ ਕੋਲ ਚਲੋ। ਰਾਜਾ ਕੁੜੀ ਦੀ ਗੱਲ ਸੁਣ ਕੇ ਜ਼ੋਰ ਨਾਲ ਹੱਸਣਾ ਸ਼ੁਰੂ ਕਰ ਦਿੰਦਾ ਹੈ ਤੇ ਕੁੜੀ ਨੂੰ ਕਹਿੰਦਾ ਹੈ, ਜਿਵੇਂ ਸਭ ਨੂੰ ਲੱਗਦਾ ਹੈ, ਤੈਨੂੰ ਵੀ ਐਵੇਂ ਹੀ ਲੱਗਦਾ ਹੈ ਕਿ ਮੈਂ ਇਸ ਦੁਨੀਆ ਦਾ ਸਭ ਤੋਂ ਸੁਖੀ ਵਿਅਕਤੀ ਹਾਂ। ਪਰ ਜੇ ਕੋਈ ਮੈਨੂੰ ਪੁੱਛੇ ਨਾ, ਤੇ ਮੈਂ ਕਹਾਂ ਕਿ ਮੇਰੇ ਤੋਂ ਕੋਈ ਦੁਖੀ ਨਹੀਂ ਹੈ।
ਰਾਜਾ ਉਸ ਨੂੰ ਕਹਿੰਦਾ ਹੈ ਕਿ ਬੇਟਾ, ਮੇਰੇ ਕੋਲ ਨੀਂਦ ਨਹੀਂ ਹੈ, ਆਰਾਮ ਨਹੀਂ ਹੈ, ਮੈਂ ਠੀਕ ਢੰਗ ਨਾਲ ਸੌਂ ਨਹੀਂ ਸਕਦਾ। ਸੁਰੱਖਿਆ ਕਰਮੀ ਮੇਰੇ ਆਸ-ਪਾਸ ਰਹਿੰਦੇ ਹਨ, ਉਹਨਾਂ ਦੇ ਬਿਨਾਂ ਮੈਂ ਇਕੱਲਾ ਕਿਤੇ ਜਾ ਨਹੀਂ ਸਕਦਾ। ਮੈਂ ਇੱਕ ਮਿੰਟ ਵੀ ਇਕੱਲਾ ਨਹੀਂ ਰਹਿ ਸਕਦਾ। ਜਦੋਂ ਮੈਂ ਸੌਂਦਾ, ਜਿਵੇਂ ਕੋਈ ਮੈਨੂੰ ਆਵਾਜ਼ ਆਉਂਦੀ ਹੈ, ਮੇਰੀ ਨੀਂਦ ਟੁੱਟ ਜਾਂਦੀ ਹੈ, ਬੇਚੈਨੀ ਲੱਗੀ ਰਹਿੰਦੀ ਹੈ, ਹਮੇਸ਼ਾ ਡਰ ਰਹਿੰਦਾ ਹੈ, ਕਿਉਂਕਿ ਮੇਰੇ ਦੁਸ਼ਮਣ ਮੇਰੇ ਹੀ ਘਰ ਦੇ ਵਿੱਚ ਹਨ, ਜੋ ਮੈਨੂੰ ਪਤਾ ਨਹੀਂ ਉਹ ਕੌਣ ਹਨ ਤੇ ਕਦੋਂ ਵੀ ਕੋਈ ਵੀ ਹਾਦਸਾ ਮੇਰੇ ਨਾਲ ਉਹ ਕਰ ਸਕਦੇ ਹਨ। ਰਾਜ ਦਰਬਾਰ ਦੇ ਵਿੱਚ ਬੈਠੇ ਸਾਰੇ ਲੋਕਾਂ ਚੋਂ ਪਤਾ ਨਹੀਂ ਕਿਹੜਾ ਮੇਰਾ ਦੁਸ਼ਮਣ ਹੈ। ਇੱਥੇ ਬੈਠਾ ਹਰ ਵਿਅਕਤੀ ਮੇਰੇ ਦਰਬਾਰ ਦਾ ਹੈ, ਪਰ ਮੈਨੂੰ ਹਰ ਇੱਕ ਤੇ ਸ਼ੱਕ ਕਰਨਾ ਪੈਂਦਾ ਹੈ। ਹਰ ਸਾਹ ਭਾਰਾ ਲੱਗਦਾ ਹੈ। ਰਾਜਾ ਦੀ ਜ਼ਿੰਮੇਵਾਰੀ ਨਿਭਾਉਣੀ ਸੌਖੀ ਨਹੀਂ। ਤੈਨੂੰ ਲੱਗਦਾ ਆ ਕਿ ਰਾਜੇ ਕੋਲ ਤਾਂ ਮਹਿਲ ਹੈ, ਪੈਸਾ ਹੈ, ਨੌਕਰ ਹਨ ਤੇ ਉਹ ਬਹੁਤ ਸੁਖੀ ਹੈ, ਪਰ ਅਸਲ ਦੇ ਵਿੱਚ ਮੈਂ ਬਹੁਤ ਦੁਖੀ ਹਾਂ ਕਿ ਮੈਂ ਸੁਖੀ ਨਹੀਂ ਹੈਗਾ। ਤੇ ਜੀ ਰਾਜਾ ਦੀ ਗੱਲ ਸੁਣ ਕੇ ਲੜਕੀ ਮਾਯੂਸ ਹੋ ਜਾਂਦੀ ਹੈ ਤੇ ਫਿਰ ਉਹ ਬਹੁਤ ਹੀ ਦੁਖੀ ਹੁੰਦੀ ਹੈ ਜੀ ਸੁਣ ਕੇ। ਤੇ ਫਿਰ ਜੀ ਰਾਜਾ ਉਸ ਨੂੰ ਸਮਝਾਉਂਦਾ ਹੈ ਕਿ ਦੇਖ ਬੇਟਾ, ਕਿ ਦੁਨੀਆ ਦੇ ਵਿੱਚ ਜਿਨ੍ਹਾਂ ਕੋਲ ਬਹੁਤ ਪੈਸਾ ਹੁੰਦਾ ਹੈ ਜਾਂ ਜੋ ਬਹੁਤ ਅਮੀਰ ਹੁੰਦੇ ਹਨ, ਜ਼ਰੂਰੀ ਨਹੀਂ ਉਹੀ ਸੁਖੀ ਇਨਸਾਨ ਹੋਵੇ। ਤੇ ਲੜਕੀ ਫਿਰ ਪੁੱਛਦੀ ਹੈ ਕਿ ਜਿਹੜਾ ਬੰਦਾ ਸੋਹਣਾ ਹੁੰਦਾ ਆ, ਉਹ ਤਾਂ ਸੁਖੀ ਹੁੰਦਾ ਨਾ? ਉਹ ਕਹਿੰਦਾ ਨਹੀਂ, ਕਿ ਜਿਹੜੇ ਸੋਹਣੇ ਹੁੰਦੇ ਹਨ ਨਾ, ਕਈ ਲੋਕ ਸ਼ਕਲ ਦੇ ਸੋਹਣੇ ਹੁੰਦੇ ਹਨ, ਪਰ ਜਿਹੜਾ ਉਹਨਾਂ ਦਾ ਦਿਲ ਵਾ ਉਹ ਸੋਹਣਾ ਨਹੀਂ ਹੁੰਦਾ। ਅਸਲ ਦੇ ਵਿੱਚ ਜਿਹੜਾ ਬੰਦਾ ਦਿਲ ਦਾ ਸੋਹਣਾ ਹੁੰਦਾ ਆ, ਉਹੀ ਸੋਹਣਾ ਇਨਸਾਨ ਹੁੰਦਾ ਹੈ, ਜਿਹਦੇ ਦਿਲ ਦੇ ਵਿੱਚ ਖੋਟ ਨਹੀਂ ਹੁੰਦੀ, ਜੋ ਕਿਸੇ ਦਾ ਬੁਰਾ ਨਹੀਂ ਸੋਚਦਾ, ਉਹੀ ਇੱਕ ਸੁਖੀ ਇਨਸਾਨ ਹੈ। ਤੇ ਫਿਰ ਜੀ ਰਾਜਾ ਉਸ ਨੂੰ ਕਹਿੰਦਾ ਆ ਕਿ ਇਸ ਦੁਨੀਆ ਦਾ ਸਭ ਤੋਂ ਸੁਖੀ ਇਨਸਾਨ ਇੱਕ ਗਰੀਬ ਵਿਅਕਤੀ ਹੀ ਹੋ ਸਕਦਾ ਹੈ, ਜਿਸ ਨੂੰ ਕੋਈ ਚਿੰਤਾ ਨਹੀਂ ਹੈ, ਜੋ ਰਾਤ ਨੂੰ ਆਰਾਮ ਨਾਲ ਸੌਂ ਸਕਦਾ ਹੈ, ਜਿਸ ਨੂੰ ਕੋਈ ਇਹ ਨਹੀਂ ਟੈਨਸ਼ਨ ਹੁੰਦੀ ਕਿ ਕੋਈ ਉਸ ਦਾ ਕੁਝ ਵਿਗਾੜ ਸਕਦਾ ਹੈ, ਹੈ ਨਾ? ਤੇ ਉਸ ਨੂੰ ਯਾਨੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਚਿੰਤਾ ਨਹੀਂ ਹੁੰਦੀ। ਉਹ ਆਰਾਮਦਾਰੀ ਨਾਲ ਦੋ ਵਕਤ ਦੀ ਰੋਟੀ ਕਮਾਉਂਦਾ ਹੈ, ਖਾਂਦਾ ਹੈ ਤੇ ਆਪਣੀ ਜ਼ਿੰਦਗੀ ਦੇ ਵਿੱਚ ਉਹ ਸਕੂਨ ਦੇ ਨਾਲ ਰਹਿੰਦਾ ਹੈ। ਕਿ ਜਿਹੜਾ ਇੱਕ ਗਰੀਬ ਇਨਸਾਨ ਆ ਨਾ, ਉਹ ਸਭ ਤੋਂ ਸੁਖੀ ਇਨਸਾਨ ਆ। ਕਿ ਜੋ ਪੈਸੇ ਵਾਲਾ ਇਨਸਾਨ ਆ, ਉਹਨੂੰ ਹਰ ਵਕਤ ਇੱਕ ਟੈਨਸ਼ਨ ਲੱਗੀ ਰਹਿੰਦੀ ਹੈ ਜੀ, ਉਹਨੂੰ ਚੋਰ ਡਾਕੂਆਂ ਦਾ ਵੀ ਡਰ ਲੱਗਿਆ ਰਹਿੰਦਾ ਹੈ, ਕਿ ਉਸ ਨੂੰ ਹਮੇਸ਼ਾ ਆਪਣੀ ਜਾਨ ਦਾ ਵੀ ਖਤਰਾ ਬਣਿਆ ਰਹਿੰਦਾ ਹੈ। ਪਰ ਜਿਹੜਾ ਇੱਕ ਗਰੀਬ ਵਿਅਕਤੀ ਹੁੰਦਾ ਹੈ, ਉਹ ਦੋ ਟਾਈਮ ਦੀ ਰੋਟੀ ਖਾ ਕੇ ਰਾਤ ਨੂੰ ਆਰਾਮਦਾਰੀ ਦੀ ਨੀਂਦ ਸੌਂਦਾ ਹੈ ਜੀ, ਤੇ ਉਸ ਤੋਂ ਵੱਧ ਸੁਖੀ ਇਨਸਾਨ ਹੀ ਨਹੀਂ ਕੋਈ ਹੋ ਸਕਦਾ, ਜਿਹਨੂੰ ਕੋਈ ਫਾਲਤੂ ਹੋਰ ਕੋਈ ਵੀ ਟੈਨਸ਼ਨ ਨਹੀਂ ਹੈਗੀ।
ਸੋ ਜੀ ਫਿਰ ਲੜਕੀ ਰਾਜੇ ਦੀ ਗੱਲਬਾਤ ਸੁਣ ਕੇ ਦੁਬਾਰਾ ਮਹਾਤਮਾ ਦੇ ਕੋਲ ਜਾਂਦੀ ਹੈ ਤੇ ਕੁੜੀ ਨੇ ਮਹਾਤਮਾ ਨੂੰ ਕਿਹਾ ਕਿ ਮਹਾਤਮਾ ਜੀ, ਜਦੋਂ ਮੈਂ ਇੱਥੋਂ ਗਈ ਸੀ ਤਾਂ ਮੈਨੂੰ ਲੱਗਿਆ ਕਿ ਮੈਂ ਸਭ ਤੋਂ ਦੁਖੀ ਹਾਂ, ਪਰ ਮੈਂ ਆਪਣੇ ਆਪ ਨੂੰ ਘੁੰਮ ਫਿਰ ਕੇ ਇਹ ਮੈਂ ਦੇਖਿਆ ਕਿ ਮੈਂ ਸਭ ਤੋਂ ਖੁਸ਼ ਇਨਸਾਨ ਤਾਂ ਦੁਨੀਆ ਤੇ ਮੈਂ ਹੀ ਹਾਂ, ਕਿ ਮੈਨੂੰ ਲੱਗਦਾ ਸੀ ਕਿ ਮੈਂ ਸਭ ਤੋਂ ਵੱਧ ਬਦਸੂਰਤ ਹਾਂ, ਪਰ ਜਿਵੇਂ ਜਿਵੇਂ ਮੈਂ ਲੋਕਾਂ ਨੂੰ ਮਿਲਦੀ ਗਈ, ਮੈਨੂੰ ਇਹ ਅਹਿਸਾਸ ਹੋਇਆ ਕਿ ਮੈਂ ਇਸ ਦੁਨੀਆ ਦੀ ਸੁਖੀ ਲੜਕੀ ਹਾਂ। ਕਿ ਇਹ ਵੱਖਰੀ ਗੱਲ ਹੈ ਕਿ ਮੈਂ ਕਿਸੇ ਵੀ ਸੁਖੀ ਵਿਅਕਤੀ ਨੂੰ ਤੁਹਾਡੇ ਕੋਲ ਨਹੀਂ ਲਿਆ ਸਕੀ, ਕਿਉਂਕਿ ਮੈਨੂੰ ਲੱਗਦਾ ਸੀ ਕਿ ਮੈਨੂੰ ਛੱਡ ਕੇ ਸਾਰੇ ਸੁਖੀ ਹਨ, ਪਰ ਹੁਣ ਤਾਂ ਗੱਲ ਬਿਲਕੁਲ ਉਲਟੀ ਹੋ ਗਈ ਹੈ। ਮੈਨੂੰ ਸਾਰੇ ਹੀ ਦੁਖੀ ਲੱਗੇ। ਸਾਰਿਆਂ ਨੂੰ ਕਿਸੇ ਨਾ ਕਿਸੇ ਚੀਜ਼ ਦਾ ਡਰ ਹੈ। ਕਿਸੇ ਨੂੰ ਕੋਈ ਚੀਜ਼ ਗੁਆਉਣ ਦਾ ਡਰ ਹੈ, ਕਿਸੇ ਨੂੰ ਕੁਝ ਪਾਉਣ ਦਾ ਡਰ ਹੈ, ਆਪਣਾ ਜੀਵਨ ਖੁੱਲ੍ਹ ਕੇ ਨਾ ਜੀ ਸਕਣ ਦਾ ਡਰ ਹੈ। ਇਸ ਹਿਸਾਬ ਨਾਲ ਤਾਂ ਮੇਰੇ ਕੋਲ ਸਭ ਕੁਝ ਹੈ। ਮੈਂ ਖੁਸ਼ੀ ਨਾਲ ਝੂਮ ਸਕਦੀ ਹਾਂ, ਗਾ ਸਕਦੀ ਹਾਂ, ਜਿੱਥੇ ਚਾਹਾਂ ਉੱਥੇ ਜਾ ਸਕਦੀ ਹਾਂ। ਦੋ ਵੇਲੇ ਦੀ ਰੋਟੀ ਕਮਾਉਣ ਲਈ ਮੇਰੇ ਕੋਲ ਹੱਥ ਪੈਰ ਹਨ। ਮੈਨੂੰ ਕਿਸੇ ਚੀਜ਼ ਦੀ ਫਿਕਰ ਨਹੀਂ। ਮੇਰੇ ਕੋਲ ਕੁਝ ਵੀ ਐਸਾ ਨਹੀਂ ਜਿਸ ਨੂੰ ਗੁਆ ਲੈਣ ਦਾ ਡਰ ਹੋਵੇ। ਇਹ ਸੁਣ ਕੇ ਮਹਾਤਮਾ ਕਹਿੰਦੇ ਹਨ ਕਿ ਆਖਿਰਕਾਰ ਤੈਨੂੰ ਸੁੰਦਰਤਾ ਤੇ ਸੁੱਖ ਮਿਲ ਹੀ ਗਏ। ਹੁਣ ਤੂੰ ਬਹੁਤ ਸੋਹਣੀ ਤੇ ਸੁਖੀ ਕੁੜੀ ਆ। ਇਹ ਕਹਿ ਕੇ ਮਹਾਤਮਾ ਜੀ ਉੱਥੋਂ ਚਲੇ ਗਏ ਤੇ ਉਹ ਕੁੜੀ ਵੀ ਇਹ ਜਾਣ ਚੁੱਕੀ ਸੀ ਕਿ ਉਹ ਸੋਹਣੀ ਵੀ ਹੈ ਤੇ ਉਹ ਸੁਖੀ ਵੀ ਹੈ। ਹੁਣ ਉਸ ਨੂੰ ਕੋਈ ਵੀ ਗਮ ਨਹੀਂ ਸੀ। ਉਹ ਆਪਣੇ ਆਪ ਤੇ ਅਫਸੋਸ ਨਹੀਂ ਕਰਦੀ ਸੀ, ਸਗੋਂ ਹਮੇਸ਼ਾ ਆਪਣੇ ਆਪ ਵਿੱਚ ਉਹ ਖੁਸ਼ ਰਹਿਣ ਲੱਗ ਗਈ ਸੀ। ਦੋਸਤੋ, ਸਾਨੂੰ ਵੀ ਇਹ ਲੱਗਦਾ ਰਹਿੰਦਾ ਹੈ ਕਿ ਸਾਡੇ ਕੋਲ ਕੁਝ ਨਹੀਂ ਹੈ ਤੇ ਦੂਜਿਆਂ ਕੋਲ ਸਭ ਕੁਝ ਹੈ, ਉਹਨਾਂ ਦਾ ਜੀਵਨ ਸੁਖੀ ਹੈ, ਪਰ ਅਸਲ ਵਿੱਚ ਸਾਡਾ ਦੇਖਣ ਦਾ ਨਜ਼ਰੀਆ ਗਲਤ ਆ ਜੀ। ਅਸਲੀ ਸੁੱਖ ਤਾਂ ਆਪਣੇ ਅੰਦਰ ਹੈ, ਉਹ ਹੈ ਸੰਤੋਖ। ਜੇ ਅਸੀਂ ਆਪਣੇ ਆਪ ਨਾਲ ਸੰਤੁਸ਼ਟ ਹਾਂ, ਸਾਨੂੰ ਕੋਈ ਯਾਨੀ ਦੁੱਖ ਡਰਾ ਨਹੀਂ ਸਕਦਾ। ਸਾਡੀ ਸਭ ਤੋਂ ਵੱਡੀ ਤਕਲੀਫ ਇਹ ਹੁੰਦੀ ਆ ਕਿ ਅਸੀਂ ਆਪਣੇ ਆਪ ਨੂੰ ਨਹੀਂ, ਦੂਜਿਆਂ ਨੂੰ ਦੇਖਦੇ ਹਾਂ। ਦੂਜਿਆਂ ਨੂੰ ਖੁਸ਼ ਦੇਖ ਕੇ ਆਪਣੇ ਅੰਦਰ ਈਰਖਾ ਪੈਦਾ ਹੁੰਦੀ ਹੈ ਤੇ ਸਾਨੂੰ ਇਹ ਲੱਗਦਾ ਹੈ ਕਿ ਸਾਨੂੰ ਕਿ ਛੱਡ ਕੇ ਯਾਨੀ ਸਾਰੇ ਸੁਖੀ ਹਨ ਤੇ ਸਾਰੀ ਤਕਲੀਫ ਦੁਨੀਆ ਦੀ ਸਾਨੂੰ ਹੀ ਹੈ, ਕਿ ਉਹਨਾਂ ਕੋਲ ਤਾਂ ਸਾਰਾ ਕੁਝ ਹੈ। ਠੀਕ ਹੈ ਜੀ। ਤੇ ਇਹ ਸਿਰਫ ਸਾਡੀ ਇੱਕ ਸੋਚ ਹੈ। ਜਿਵੇਂ ਰਾਜੇ ਨੇ ਕਿਹਾ ਸੀ ਕਿ ਅਸਲ ਸੁੱਖ ਬਾਹਰ ਨਹੀਂ ਹੈ, ਸਾਡੇ ਅੰਦਰ ਹੀ ਹੈ, ਜੋ ਸਾਨੂੰ ਖੁਦ ਨੂੰ ਲੱਭਣਾ ਪਵੇਗਾ। ਜੇ ਉਸ ਵਿੱਚ ਸੰਤੁਸ਼ਟ ਰਿਹਾ ਜਾਵੇ ਤਾਂ ਸਾਨੂੰ ਕੋਈ ਦੁੱਖ ਨਹੀਂ ਹੋ ਸਕਦਾ ਜੀ। ਪਰ ਜੇ ਅਸੀਂ ਇਹ ਸੋਚਦੇ ਰਹੀਏ ਕਿ ਸਾਡੇ ਕੋਲ ਜਿਹੜੀ ਚੀਜ਼ ਨਹੀਂ ਆ, ਆਪਾਂ ਉਹਦੇ ਬਾਰੇ ਸੋਚੀ ਜਾਈਏ, ਤੇ ਅਸੀਂ ਖੁਸ਼ ਨਹੀਂ ਰਹਿ ਸਕਦੇ। ਸਾਨੂੰ ਜੋ ਪਰਮਾਤਮਾ ਨੇ ਦਿੱਤਾ ਹੈ, ਸਾਨੂੰ ਉਹਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ, ਜੋ ਨਹੀਂ ਉਹਦੇ ਬਾਰੇ ਨਹੀਂ ਸੋਚਣਾ ਚਾਹੀਦਾ, ਕਿਉਂਕਿ ਜਦੋਂ ਪਰਮਾਤਮਾ ਨੇ ਜਿਹੜੀ ਚੀਜ਼ ਤੁਹਾਡੀ ਕਿਸਮਤ ਦੇ ਵਿੱਚ ਟਾਈਮ ਦੇ ਅਕੋਰਡਿੰਗ ਭੇਜਣੀ ਆ ਜੀ, ਉਹ ਜ਼ਰੂਰ ਭੇਜ ਦੇਣੀ ਆ। ਜਿਹੜੇ ਤੁਹਾਡੀ ਕਿਸਮਤ ਦਾ ਸੁੱਖ ਆ ਨਾ, ਉਹ ਤੁਹਾਨੂੰ ਮਿਲ ਕੇ ਹੀ ਰਹਿਣਾ। ਦੇਰ ਸਵੇਰ ਜਦੋਂ ਮਰਜ਼ੀ ਮਿਲੇ, ਉਹ ਤੁਹਾਨੂੰ ਸੁੱਖ ਮਿਲ ਕੇ ਰਹਿਣਾ। ਪਰ ਜੇ ਤੁਹਾਡੇ ਕਰਮਾਂ ਦੇ ਵਿੱਚ ਸੁੱਖ ਨਹੀਂ ਹੈਗਾ, ਜੇ ਪਰਮਾਤਮਾ ਨੇ ਤੁਹਾਡੇ ਕਰਮਾਂ ਦੇ ਵਿੱਚ ਦੁੱਖ ਲਿਖੇ ਹਨ, ਤੇ ਉਹ ਵੀ ਆਪਾਂ ਨੂੰ ਭੋਗ ਕੇ ਹੀ ਜਾਣੇ ਪੈਣੇ ਹਨ। ਸੋ ਸੰਤੁਸ਼ਟ ਆਪਣੇ ਆਪ ਨੂੰ ਕਿਵੇਂ ਰੱਖਣਾ ਹੈ, ਉਹ ਆਪਣੇ ਤੇ ਡਿਪੈਂਡ ਕਰਦਾ ਹੈ। ਸੋ ਇਹ ਸੀਗੀ ਅੱਜ ਦੀ ਵੀਡੀਓ। ਤੁਹਾਨੂੰ ਕਿਵੇਂ ਦੀ ਲੱਗੀ, ਜਰੂਰ ਦੱਸਣਾ ਪਲੀਜ਼ ਕਮੈਂਟ ਬਾਕਸ ਦੇ ਵਿੱਚ। ਤੇ ਜੇ ਚੈਨਲ ਤੇ ਨਿਊ ਹੋ, ਪਲੀਜ਼ ਚੈਨਲ ਜਰੂਰ ਸਬਸਕ੍ਰਾਈਬ ਕਰਕੇ ਜਾਣਾ। ਤੇ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ। ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।